ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੈਂ ਹਰਨੇਕ ਸਿੰਘ ਧਾਲੀਵਾਲ, ਪਿੰਡ ਕੋਟਸੁੱਖੀਆ ਦਾ ਰਹਿਣ ਵਾਲਾ।
ਜੀ, ਕੀ ਘਟਨਾ ਵਾਪਰੀ ਜੋ ਪਿੰਡ ਦੇ ਵਿੱਚ ਮੁੰਡੇ ਨਾਲ ਵਾਪਰੀ?
ਘਟਨਾ ਇਹ ਵਾਪਰੀ ਆ ਜੀ, ਮੇਰੇ ਚਾਚਾ ਜੀ ਦਾ ਪੋਤਰਾ ਸੀ, ਗੋਰਾ ਸਿੰਘ ਧਾਲੀਵਾਲ ਦਾ ਪੋਤਰਾ ਜਗਮੀਤ ਸਿੰਘ ਧਾਲੀਵਾਲ। ਚੰਗਾ ਪਰਿਵਾਰ ਸੀ, 10 ਏਕੜ ਪੈਲੀ ਆਉਂਦੀ ਸੀ ਉਹਨੂੰ। ਮੈਂ ਕੀ ਸੋਚਿਆ ਵੀ ਪਿੱਛੇ 8 ਸਾਲ ਹੋ ਗਏ, ਮੈਂ ਆਪਦੇ ਸਾਲੇ ਦੀ ਲੜਕੀ ਦਾ ਉਹਨੂੰ ਸਾਕ ਕਰਾਤਾ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਉਹ ਪਰਿਵਾਰ ਕੁਝ ਗਰੀਬੀ ਦੀ ਰੇਖਾ 'ਚ ਸੀ, ਇਹ ਪਰਿਵਾਰ ਚੰਗਾ ਸੀ, ਪਰ ਮੈਂ ਫੇਰ ਵੀ ਮੇਲ ਮਿਲਾਇਆ ਤੇ ਕੁੜੀ ਸਾਰੀ ਉਮਰ ਮੌਜ ਕਰੂਗੀ। ਪਰ ਇਹਦਾ ਰਿਜ਼ਲਟ ਉਲਟ ਨਿਕਲਿਆ ਕਿ ਉਹ ਨੂੰਹ, ਉਹਦੀ ਮਾਤਾ ਨੇ, ਕੁੜੀ ਦੀ ਨੇ ਤੇ ਕੁੜੀ ਨੇ ਰਾਇ ਕਰ ਲਈ ਕਿ ਆਪਾਂ ਕਿਵੇਂ ਨਾ ਕਿਵੇਂ ਇਸ ਘਰ ਦੇ ਵਿੱਚ ਛਾਈਏ, ਜੋ 10 ਏਕੜ ਜ਼ਮੀਨ ਹੈ ਇਹਨੂੰ ਹੜੱਪ ਕਰੀਏ। ਇਧਰ ਨੂੰ ਦਿਮਾਗ ਲਿਜਾਂਦੀਆਂ ਹੋਈਆਂ ਮੁੰਡੇ ਨੂੰ ਪੂਰਾ ਗੁੱਟ ਨਾਲ ਲਾ ਕੇ ਰੱਖਦੀਆਂ ਸੀ ਤੇ ਮੁੰਡੇ ਨੂੰ ਗੁੱਟ ਨਾਲ ਲਾਉਣ ਕਰਕੇ ਹੀ ਬੱਚਾ ਟੈਨਸ਼ਨ ਦੇ ਵਿੱਚ ਵੀ ਰਹਿੰਦਾ ਸੀ। ਅਖੀਰ ਤੇ ਕਰਦੀਆਂ ਕਰਾਉਂਦੀਆਂ ਨੇ ਉਹਨਾਂ ਨੇ ਇਹਨਾਂ ਦਾ ਘਰ ਸਿਉਣਾ ਸੁੱਪਾ ਸਾਰਾ ਡੱਬੀਆਂ ਖਾਲੀ ਕਰਤੀਆਂ, ਆਪਦੇ ਮਾਪੀ ਕੁੜੀ ਨੇ ਭੇਜਤੀਆਂ, ਜਗਮੀਤ ਸਿੰਘ ਦੀ ਸੱਸ ਲੈ ਗਈ। ਤੇ ਉਸ ਤੋਂ ਬਾਅਦ ਕੀ ਹੋਇਆ ਵੀ ਉਹਨਾਂ ਦੀ ਨੇਚਰ ਇਹ ਸੀ ਵੀ ਕਿਵੇਂ ਨਾ ਕਿਵੇਂ ਜਗਮੀਤ ਸਿੰਘ ਨੂੰ ਮਾਰਿਆ ਜਾਵੇ ਅਤੇ ਇਸ ਘਰ ਦੀ ਜਿਹੜੀ 9-10 ਕਿੱਲੇ ਪੈਲੀ ਹੈ, ਇਹ ਹੜੱਪ ਕੀਤੀ ਜਾਵੇ। ਇਹ ਜੋ ਵੀ ਹੋਇਆ ਲੋਕਾਂ ਦੇ ਸਾਹਮਣੇ ਆ ਔਰ ਸੱਚ ਹੈ।
ਜੀ, ਕਿੰਨਾ ਟਾਈਮ ਪਹਿਲਾਂ ਵਿਆਹ ਹੋਇਆ ਸੀ ਤਾਂ ਕਿੰਨੇ ਬੱਚੇ?
ਅੱਜ ਤੋਂ 8 ਸਾਲ ਪਹਿਲਾਂ ਵਿਆਹ ਹੋਇਆ, ਉਹਦੇ ਦਰਮਿਆਨ 6.5 ਸਾਲ ਦਾ ਇੱਕ ਬੇਟਾ ਹੈ।
ਜੀ ਜੀ, ਕਿ ਘਟਨਾ ਕਿਹੜੇ ਟਾਈਮ ਵਾਪਰੀ ਜੀ, ਕਿਹੜੇ ਦਿਨ ਸੀ?
ਤਕਰੀਬਨ ਇਹ ਸ਼ਾਮ ਨੂੰ 4:30 ਵਜੇ ਦੀ ਘਟਨਾ ਹੈ। ਉਹ ਕੁੜੀ ਨੇ ਮੌਕਾ ਤਾੜਿਆ, ਉਸ ਟਾਈਮ ਉਹ ਦੋਵੇਂ ਮੀਆਂ ਬੀਬੀ ਹੀ ਘਰੇ ਸੀ। ਮੌਕਾ ਤਾੜ ਕੇ ਉਹਨੇ ਇੱਕ ਉਹਨੂੰ ਫਾਹਾ ਲੈਣ ਦਾ ਰੂਪ ਦਿੱਤਾ, ਪਰ ਫਾਹਾ ਲੈਣ ਵਾਲਾ ਬੱਚਾ ਨਹੀਂ ਸੀ, ਫਾਹਾ ਉਹਨੂੰ ਦਿੱਤਾ ਗਿਆ ਹੈ।
ਉਹ ਲੋਕਾਂ ਦੇ ਸਾਹਮਣੇ ਆ।
ਮਰਡਰ ਦਾ ਕਾਰਨ ਆਪਾਂ ਦੇਖੀਏ ਤਾਂ ਲਾਲਚ ਸੀ ਜੋ
ਲਾਲਚ ਸੀਗਾ ਜੀ, ਬਿਲਕੁਲ ਬਿਲਕੁਲ ਲਾਲਚ ਸੀ ਮਰਡਰ ਦਾ ਕਾਰਨ।
ਜੀ।
ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਲੁਕੀ ਛਿਪੀ ਗੱਲ ਨਹੀਂ ਗੀ।
ਜੀ, ਪਹਿਲਾਂ ਇੱਥੇ ਰਹਿ ਰਹੀ ਸੀ ਇਸ ਮੁੰਡੇ ਦੀ ਪਤਨੀ ਜਾਂ ਹੁਣ ਪਹਿਲਾਂ ਹੀ ਆਈ ਸੀ, ਕੁਝ ਟਾਈਮ ਪਹਿਲਾਂ ਹੀ ਆਈ ਸੀ ਜੀ?
ਨਹੀਂ, ਇੱਥੇ ਰਹਿ ਰਹੀ ਸੀ ਕਿਤੇ, ਮਤਲਬ ਮਾਰਦੀ ਛਾਲ ਗਿੱਲ ਪਿੰਡ ਨੇੜੇ ਆ। ਮੁੰਡੇ ਨੂੰ ਕਹਿੰਦੀ ਸੀ ਮੈਨੂੰ ਮਾਪੀ ਮਿਲਾ ਕੇ ਲਿਆ। ਉੱਥੋਂ ਚੱਕੀ ਗੱਡੀ, 11 ਲੱਖ ਦੀ ਗੱਡੀ ਲੈ ਕੇ ਦਿੱਤੀ ਮੁੰਡੇ ਨੇ ਇਹਨੂੰ ਆਉਣ ਜਾਣ ਵਾਸਤੇ। ਮਤਲਬ ਉਹਨੇ ਇਸ ਚੀਜ਼ ਨੂੰ ਇਹ ਸਮਝਿਆ ਵੀ ਕਿਵੇਂ ਨਾ ਕਿਵੇਂ ਮੈਂ ਸਾਰਾ ਹੀ ਕਾਰੋਬਾਰ ਇਹ ਆਪਦੇ ਅੰਡਰ ਕਰ ਲਾਂ।
ਅੱਛਾ, ਵਿਆਹ ਤੋਂ ਕਿੰਨੇ ਟਾਈਮ ਬਾਅਦ ਇਹਨਾਂ ਦਾ ਜਿਹੜਾ ਝਗੜਾ ਸ਼ੁਰੂ ਹੋ ਜਾਂਦਾ ਜਾਂ ਕੀ ਗੱਲਬਾਤ ਸੀ ਜੀ?
ਬਸ ਜੀ, 2 ਸਾਲ ਮਗਰੋਂ ਹੀ ਚੱਲ ਪੈਂਦਾ ਕੰਮ ਵੀ ਉਹ ਲਾਲਚ ਦੇ ਵਿੱਚ ਆ ਗਈ ਵੀ ਕਿਵੇਂ ਨਾ ਕਿਵੇਂ ਇਸ 9-10 ਕਿੱਲੇ ਜਾਇਦਾਦ ਨੂੰ ਮੈਂ ਹੜੱਪ ਕਰਾਂ। ਤੇ ਉਹ ਬੱਚਾ ਜਿਹੜਾ ਜਗਮੀਤ ਸਿੰਘ ਸੀ, ਉਹਨੂੰ ਮਾਰਨ ਵਾਲੀ ਨੀਤੀ ਨੇ ਚੱਲ ਪਈ, ਨਾਲ ਆਪਦੀ ਮਾਂ ਨੂੰ ਰਲਾ ਲਿਆ ਜਿਹੜੀ ਕਿ ਮੇਰੀ ਸਾਲੇਹਾਰ ਹੈ।
ਜੀ। ਜੀ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਬਹੁਤ ਜ਼ਿਆਦਾ ਧੱਕਾ ਹੋਇਆ ਇਹ, ਤੇ ਧੱਕਾ ਹੋਣ ਦੇ ਬਾਵਜੂਦ ਜਿੰਨੀ ਵੀ ਵੱਧ ਤੋਂ ਵੱਧ ਸਜ਼ਾ ਹੋਵੇ, ਇਹਨਾਂ ਦੋਵਾਂ ਜਨਾਨੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਮਾਵਾਂ ਧੀਆਂ ਨੂੰ।
ਜੀ।
ਫਿਰ ਅਸੀਂ ਇਹ ਸਮਝਾਂਗੇ ਵੀ ਰੱਬ ਦੇ ਘਰੇ ਇਨਸਾਫ ਹੈਗਾ।
ਕੱਲਾ ਕੱਲਾ ਸੀ ਮਾਪਿਆਂ ਦਾ ਪੁੱਤ?
ਇਹ ਮਾਪਿਆਂ ਦਾ, ਹਾਂ, ਕੱਲਾ ਕੱਲਾ ਪੁੱਤਰ ਸੀਗਾ।
ਉਮਰ ਤਕਰੀਬਨ 25 ਕੁ ਸਾਲ?
ਉਮਰ ਤਕਰੀਬਨ 26 ਕੁ ਸਾਲ, 26.5 ਸਾਲ ਸੀਗੀ।
ਜੀ।
ਹਾਂਜੀ।
ਪਹਿਲਾਂ ਕੋਈ ਜਿਸ ਦਿਨ ਮਰਡਰ ਕੀਤਾ ਜਾਂਦਾ, ਕੋਈ ਇਹਨਾਂ ਵਿੱਚ ਕੋਈ ਲੜਾਈ ਝਗੜਾ, ਕੋਈ ਗੱਲਬਾਤ ਕੋਈ ਹੋਈ ਸੀ?
ਆਮ ਹੀ ਚੱਲਦੀ ਸੀ ਜੀ, ਉਹ ਛੇੜਦੀ ਸੀ ਸਿੰਜਰੀ। ਆਂਢ ਗੁਆਂਢ ਇਸ ਚੀਜ਼ ਦਾ ਗਵਾਹ ਹੈ, ਕਦੋਂ ਮਰਜ਼ੀ ਆ ਕੇ ਕੋਈ ਪੁੱਛ ਲੇ ਤੇ ਦੱਸਣਗੇ ਲੋਕ।
ਜਿਹੜੇ ਟਾਈਮ ਮਰਡਰ ਹੋਇਆ ਉਸ ਟਾਈਮ ਘਰ ਦੇ ਵਿੱਚ ਕੌਣ ਕੌਣ ਸੀਗਾ?
ਸਿਰਫ ਮੀਆਂ ਬੀਬੀ ਸੀ, ਦੂਜਾ ਪਰਿਵਾਰ ਕੋਈ ਕਾਰਜ ਸੀਗਾ, ਵਿਆਹ ਸੀ, ਉਧਰ ਉਲਝਿਆ ਹੋਇਆ ਸੀ, ਉਧਰ ਗਿਆ ਹੋਇਆ ਸੀ।
ਜੀ।
ਹਾਂਜੀ।
ਠੀਕ।
ਅੱਜ ਮਨਪ੍ਰੀਤ ਕੌਰ ਪਤਨੀ ਕੁਲਵੰਤ ਸਿੰਘ ਵਾਸੀ ਕੋਟਸੁੱਖੀਆਂ ਨੇ ਸਾਡੇ ਪੁਲਿਸ ਪਾਸ ਬਿਆਨ ਲਿਖਾਇਆ ਕਿ ਉਸ ਦੇ ਲੜਕੇ ਜਗਮੀਤ ਸਿੰਘ ਨੇ ਆਪਣੀ ਪਤਨੀ ਅਮਨਦੀਪ ਕੌਰ ਅਤੇ ਸੱਸ ਸੁਖਦੀਪ ਕੌਰ ਤੋਂ ਤੰਗ ਆ ਕੇ ਫਾਹਾ ਲਾ ਕੇ ਆਤਮ ਹੱਤਿਆ ਕਰ ਲਈ ਹੈ, ਤੇ ਜਿਸ ਸੰਬੰਧੀ ਉਹਨਾਂ ਦਾ ਬਿਆਨ ਲਿਖ ਕੇ ਤੁਰੰਤ FIR ਦਰਜ ਕਰਕੇ ਪੋਸਟਮਾਰਟਮ ਕਰਾ ਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕਾਰਨ ਕੀ ਹੈ?
ਕਾਰਨ ਇਹ ਲਿਖਾਇਆ ਉਹਨਾਂ ਨੇ ਵੀ ਉਸ ਦੇ ਲੜਕੇ ਜਗਮੀਤ ਸਿੰਘ ਨੂੰ ਉਸ ਦੀ ਪਤਨੀ ਅਮਨਦੀਪ ਕੌਰ ਅਤੇ ਸੱਸ ਸੁਖਦੀਪ ਕੌਰ ਉਸ ਤੋਂ ਉਸ ਦੀ ਜ਼ਮੀਨ ਆਪਣੇ ਨਾਂ ਕਰਾਉਣ ਲਈ, ਉਸ ਦੀ ਪਤਨੀ ਅਮਨਦੀਪ ਕੌਰ ਆਪਣੇ ਨਾਂ 'ਤੇ ਕਰਾਉਣ ਲਈ ਉਸ ਨੂੰ ਤੰਗ ਪਰੇਸ਼ਾਨ ਕਰਦੀ ਰਹਿੰਦੀ ਸੀ ਤੇ ਕਈ ਵਾਰ ਲੜ ਝਗੜ ਕੇ ਆਪਣੇ ਪੇਕੇ ਘਰ ਆਪਣੇ ਬੱਚੇ ਨੂੰ ਲੈ ਕੇ ਚਲ ਜਾਂਦੀ ਸੀਗੀ।
ਸਰ, ਹੁਣ ਫਰਦਰ ਕੀ ਅਗਲੀ ਕਾਰਵਾਈ ਹੈ?
ਬਸ ਅਗਲੇਰੀ ਕਾਰਵਾਈ ਪੋਸਟਮਾਰਟਮ ਆਪਾਂ ਕਰਾ ਕੇ ਤੇ ਉਹਨਾਂ ਦੇ ਮਤਲਬ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਜੇ ਪੋਸਟਮਾਰਟਮ ਅਤੇ ਤਫਤੀਸ਼ ਦੌਰਾਨ ਜੇ ਕੋਈ ਹੋਰ ਕੋਈ ਗੱਲ ਸਾਹਮਣੇ ਆਈ ਤਾਂ ਤੁਰੰਤ ਉਹਦੇ ਮੁਤਾਬਕ ਧਾਰਾ ਵਿੱਚ ਵਾਧਾ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।